ਕਿਸੇ ਵੀ ਪਿੰਡ ਦੇ ਵਿੱਚ ਵੀ ਕਿਉਂ ਪਹੁੰਚ ਜਾਂਦੇ ਆ ਕੇਂਦਰੀ ਮੰਤਰੀ ਸਾਹਿਬ? ਕਿਉਂ ਪਹੁੰਚ ਜਾਂਦੇ ਆ ਅਸੀਂ ਬਿੱਟੂ ਜੀ? ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ, ਸੱਤਿਆਨਾਸ਼ ਕਰ ਰਿਹਾ, ਪੂਰਾ ਦੱਖਣੀ ਮਾਲਵਾ ਮਰ ਰਿਹਾ ਹੈ। ਔਰ ਜਿਹੜੀ ਜਗ੍ਹਾ ਜਾ ਕੇ ਬੁੱਢਾ ਨਾਲਾ ਸਤਲੁਜ ਚ ਪੈਂਦਾ ਹੈ ਨਾ, ਉੱਥੇ ਉਹਨਾਂ ਪਿੰਡਾਂ ਦਾ ਵਲੀਪੁਰ, ਗੌਸਪੁਰ, 3-3 ਮਹੀਨੇ ਬਾਅਦ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ, ਜਿਹਨੂੰ ਤੁਸੀਂ ਕੁਛ ਨਹੀਂ ਕਰ ਰਹੇਗੇ। ਸਾਡਾ ਬੋਲਣਾ ਤੁਹਾਨੂੰ ਅੱਖਰਦਾ ਇਸ ਲਈ ਹੈ ਕਿ ਉਹਨਾਂ ਸਾਰੀਆਂ ਫੈਕਟਰੀਜ਼ ਤੋਂ ਤੁਹਾਡੇ ਨਾਲ ਪਤਾ ਨਹੀਂ ਉਹਨਾਂ ਦੀ ਕੀ ਅੰਡਰਸਟੈਂਡਿੰਗ ਹੈ, ਤਾਂ ਹੀ ਤੁਹਾਨੂੰ ਦੁੱਖ ਲੱਗਦਾ ਕਿ ਅਸੀਂ ਉਹਨਾਂ ਬਾਰੇ ਬੋਲਦੇ ਕਿਉਂ। ਅਸੀਂ ਅੱਗ ਲਾਉਣੀ ਚਾਹੁੰਦੇ ਹਾਂ? ਮਤਲਬ ਬੰਦੇ ਮਰਦੇ ਰਹਿਣ Punjab ਦੇ ਵਿੱਚ, ਪੋਲਿਊਸ਼ਨ ਨਾਲ ਮਰਦੇ ਰਹਿਣ, ਏਅਰ ਪੋਲਿਊਸ਼ਨ ਨਾਲ, ਵਾਟਰ ਪੋਲਿਊਸ਼ਨ ਨਾਲ ਜਾਂ ਹੋਰ ਗੱਲਾਂ ਨਾਲ, ਤਾਂ ਠੀਕ ਹੈ, ਬੜੀ ਸ਼ਾਂਤੀ ਹੈ। ਉਹਨਾਂ ਘਰਾਂ 'ਚ ਜਾ ਕੇ ਪੁੱਛੋ ਜੋ ਬਿਮਾਰੀਆਂ ਨਾਲ ਮਰ ਰਹੇ ਨੇ, ਜਿਹੜੇ ਭੱਜ ਕੇ ਬਾਹਰ ਜਾ ਰਹੇ ਨੇ। ਤੁਹਾਡੀਆਂ ਸਰਕਾਰਾਂ ਨੌਕਰੀ ਨਹੀਂ ਦੇ ਰਹੀਆਂ, ਸੱਤਿਆਨਾਸ਼ ਕੀਤਾ ਪਿਆ Punjab 'ਚ ਤੁਸੀਂ ਰਲ ਮਿਲ ਕੇ। ਅਸੀਂ ਅੱਗ ਲਾਉਣੀ ਚਾਹੁੰਦੇ ਹਾਂ ਜੇ ਬਚਾਉਣ ਦੀ ਗੱਲ ਕਰਦੇ ਹਾਂ? ਅਸੀਂ ਜੇ ਪਿੰਡਾਂ 'ਚ ਜਾਂਦੇ ਹਾਂ, ਕਮਾਲੂ 'ਚ ਜਾਂਦੇ, ਤਲਵੰਡੀ ਅਕਲੀਆ ਜਾਂਦੇ, ਚਮਕੌਰ ਸਾਹਿਬ ਜਾਂਦੇ, ਹੋਰ ਬੇਸ਼ੁਮਾਰ ਪਿੰਡਾਂ 'ਚ ਇਸ ਲਈ ਜਾਂਦੇ ਹਾਂ ਕਿ ਉੱਥੇ ਰਲ ਮਿਲ ਕੇ ਤੁਸੀਂ ਮਾਰਨਾ ਚਾਹੁੰਦੇ ਹੋ। ਰੁਚਰਾ ਫਰਮ ਕਿਹਦੀ ਹੈ? ਔਰ ਰਾਣਾ ਗੁਰਜੀਤ ਕਾਂਗਰਸ ਦਾ, ਰੁਚਰਾ ਫਰਮ ਤੁਹਾਡੀ ਹੈ ਔਰ ਝਾੜੂ ਵਾਲਿਆਂ ਦਾ ਸੰਰਕਸ਼ਣ ਹੈ। ਤੁਸੀਂ ਚਮਕੌਰ ਸਾਹਿਬ ਚ ਲਾਉਣਾ ਚਾਹੁੰਦੇ ਹੋ। ਕਿਹੜੀ ਫੈਕਟਰੀ? ਪੇਪਰ ਮਿਲ, ਜਿਹਦੇ ਨਾਲ ਤੁਸੀਂ ਨੇੜੇ ਤੇੜੇ ਦਾ ਇਲਾਕਾ ਗਾਲ ਦੋਗੇ, ਜਿਵੇਂ ਕਿ ਬਾਕੀ ਥਾਵਾਂ ਤੇ ਹੋਇਆ, ਜਿਵੇਂ ਕਿ ਇੱਕ ਸੇਤੀਆਂ ਮਿਲ ਮੁਕਤਸਰ ਕੋਲੇ ਕਰ ਰਹੀ ਹੈ। ਹੋਰ ਕਿੰਨੀਆਂ ਫੈਕਟਰੀਆਂ ਰੈੱਡ ਕੈਟਾਗਰੀ ਦੀਆਂ ਕਰ ਰਹੀਆਂ ਨੇ ਤੁਹਾਡੇ ਹੀ ਰਾਜ ਸਭਾ 'ਚ, ਤੁਹਾਡੇ ਨਹੀਂ ਬਲਕਿ ਸਾਰੇ ਦੇਸ਼ ਦੀ ਰਾਜ ਸਭਾ 'ਚ ਇੱਕ ਕਮੇਟੀ ਰਿਪੋਰਟ ਪੇਸ਼ ਹੋਈ ਨਾ ਕਿ Punjab ਦਾ ਪਾਣੀ ਬਿਲਕੁਲ ਪੀਣ ਯੋਗ ਨਹੀਂਗਾ। ਇਸ ਰਿਪੋਰਟ ਬਾਰੇ ਕੀ ਕਹੋਗੇ ਤੁਸੀਂ? ਸਹੀ ਹੈ ਜਾਂ ਗਲਤ ਹੈ? ਜੇ ਸਹੀ ਹੈ ਤਾਂ ਫਿਰ ਦੱਸੋ ਰੈੱਡ ਕੈਟਾਗਰੀ ਦੀ ਫੈਕਟਰੀ ਕਿਉਂ ਲਾਈ ਜਾ ਰਹੀ ਹੈ, ਜਿਹਨੂੰ ਤੁਹਾਡੀ ਪਾਰਟੀ ਦੇ ਬੰਦੇ ਲਾਉਣਾ ਚਾਹੁੰਦੇ ਨੇ? ਇੱਥੇ ਸੀਮੈਂਟ ਫੈਕਟਰੀ ਲਾਉਣਾ ਚਾਹੁੰਦੇ ਸੀ ਤਲਵੰਡੀ ਅਕਲੀਆ ਕੋਲੇ ਮਿਸਟਰ ਜਿੰਦਲ, ਤੁਹਾਡੇ ਹੀ ਨੇ ਨਾ? ਕੀ ਕਿਹਾ ਉੱਥੇ ਪਬਲਿਕ ਹੀਅਰਿੰਗ 'ਚ ਲੋਕਲ ਲੋਕਲ ਬੰਦਿਆਂ ਨੇ? ਤੁਹਾਨੂੰ ਉਹ ਸੁਣਾਈ ਨਹੀਂ ਦਿੰਦਾ? ਹਰ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ, ਇਹਨੂੰ ਤੁਸੀਂ ਤਰੱਕੀ ਆਹਨੇ ਹੋ? ਮੈਂ ਕਿੰਨੇ ਵਾਰੀ ਕਿਹਾ ਕਿ ਅਸੀਂ ਤੁਹਾਨੂੰ ਫੈਕਟਰੀਆਂ ਦੇ ਤੌਰ ਤੇ ਕਹਿ ਰਹੇ ਹਾਂ, ਵਾਈਟ ਤੇ ਗ੍ਰੀਨ ਫੈਕਟਰੀਆਂ ਲੈ ਕੇ ਆਓ ਨਾ, ਸਾਰੀ ਵਾਈਟ ਤੇ ਗ੍ਰੀਨ ਇੰਡਸਟਰੀ ਲਿਆਓ, ਅਸੀਂ ਉਹਨਾਂ ਦੇ ਨਾਲ ਹਾਂ। ਪਰ ਤੁਸੀਂ Punjab ਨੂੰ ਮਾਰਨ 'ਚ ਇੰਟਰਸਟਡ ਹੋ, ਜਿਵੇਂ ਤੁਹਾਡੇ ਪਹਿਲਾਂ ਵਾਲੇ ਵੀ ਸੀ, ਤੁਹਾਡੇ ਪਰਿਵਾਰ ਵਾਲੇ ਵੀ ਸੀ। ਤੁਸੀਂ ਉਹ ਚਾਹੁੰਦੇ ਹੋ ਹੋਣਾ ਚਾਹੀਦਾ। ਜੇ ਅਸੀਂ ਯੂਨੀਵਰਸਿਟੀ 'ਚ ਜਾ ਰਹੇ ਹਾਂ, ਕਿਉਂ ਜਾ ਰਹੇ ਹਾਂ ਯੂਨੀਵਰਸਿਟੀ 'ਚ? ਕਿਉਂਕਿ ਤੁਸੀਂ ਸੁਣਦੇ ਨਹੀਂਗੇ। ਔਰ ਰਹੀ ਗੱਲ Punjab ਗਵਰਨਮੈਂਟ ਦੀ, ਯੂਨੀਵਰਸਿਟੀ ਬਾਰੇ ਮੈਂ ਡਿਟੇਲ ਬਾਅਦ 'ਚ ਕਰਦਾ ਗੱਲ। ਤੁਸੀਂ ਕਿਹਾ ਕਿ ਇਹ ਤਾਂ ਇਹਨਾਂ ਨੂੰ ਤਾਂ Punjab ਵੱਲ ਜਾਣਾ ਚਾਹੀਦਾ ਹੈ। ਬੱਲੇ ਓ ਤੇਰੇ, ਤੁਸੀਂ ਦੱਸੋਗੇ ਸਾਨੂੰ ਕਿੱਧਰ ਜਾਣਾ ਚਾਹੀਦਾ ਹੈ। ਪਰ ਹਾਂ, ਇਹ ਮੈਨੂੰ ਜ਼ਰੂਰ ਪਤਾ ਲੱਗ ਗਿਆ ਕਿ ਬੁੱਢੇ ਨਾਲੇ ਦਾ ਤਾਲੁਕ ਤਾਂ Punjab ਗਵਰਨਮੈਂਟ ਨਾਲ ਹੈ, ਪਿੰਡਾਂ ਦੀਆਂ ਫੈਕਟਰੀਆਂ ਦਾ ਤਾਲੁਕ ਵੀ Punjab ਗਵਰਨਮੈਂਟ ਨਾਲ ਜਾਂ Punjab ਪੋਲਿਊਸ਼ਨ ਬੋਰਡ ਨਾਲ ਹੈ। ਉੱਥੇ ਤੁਹਾਨੂੰ ਦਰਦ ਕਿਉਂ ਹੋ ਰਿਹਾ ਹੈ?
ਕਿਉਂ ਦਰਦ ਹੋ ਰਿਹਾ? ਔਰ Punjab ਪੁਲਿਸ ਨੂੰ ਯੂਨੀਵਰਸਿਟੀ ਦੇ ਵਿੱਚ ਕੁੱਟਣ ਲਈ Punjab ਵਾਲਿਆਂ ਨੇ ਭੇਜਤਾ, ਉਹਨਾਂ ਨੂੰ ਤੁਹਾਡਾ ਦਰਦ ਹੋ ਰਿਹਾ, ਤੁਹਾਨੂੰ Punjab ਗਵਰਨਮੈਂਟ ਦਾ ਦਰਦ ਹੋ ਰਿਹਾ। ਮਤਲਬ ਦੋਨੇ ਲੁੱਟਣ ਵਾਲੇ ਜਾਂ ਕੁੱਟਣ ਵਾਲੇ ਇਕੱਠੇ ਹੋ ਰਹੇ ਹੋ ਤੁਸੀਂ, ਇੱਕ ਦੂਜੇ ਦਾ ਦਰਦ ਮਹਿਸੂਸ ਕਰ ਰਹੇ ਹੋ। ਪਰ ਜਦੋਂ ਬਚ ਕੇ ਨਿਕਲਣਾ, ਉਦੋਂ ਕਹਿਣਾ ਜੀ ਇਹ ਤਾਂ Punjab ਗਵਰਨਮੈਂਟ ਦਾ ਕੰਮ ਹੈ, ਉਹ ਕਹਿਣਗੇ ਜੀ ਇਹ ਕੇਂਦਰ ਗਵਰਨਮੈਂਟ ਦਾ ਕੰਮ ਹੈ। ਜਦ ਕਿ ਹਰ ਰੋਜ਼ ਰਾਤ ਨੂੰ ਤੁਸੀਂ ਇਕੱਠੇ ਬਹਿੰਦੇ ਹੋ ਜਾਂ ਫੋਨਾਂ ਤੇ ਗੱਲ ਕਰਦੇ ਹੋ ਔਰ ਸਵੇਰ ਉੱਠ ਕੇ ਇੱਕ ਦੂਜੇ ਦੇ ਖਿਲਾਫ ਕਾਲਾਂ, ਬਿਆਨ ਦੇਣ ਲੱਗ ਜਾਂਦੇ ਹੋ। ਔਰ ਇਹ ਤੁਹਾਡਾ ਨਹੀਂ, ਤੁਹਾਥੋਂ ਪਹਿਲੇ ਵਾਲਿਆਂ ਦਾ ਵੀ ਆਹੀ ਕੰਮ ਸੀ। ਇਸੇ ਲਈ ਤਾਂ ਅਸੀਂ ਬੋਲ ਰਹੇ ਹਾਂ ਕਿ ਜਦੋਂ ਸਾਰੀਆਂ Punjab ਦੀਆਂ ਪੋਲੀਟੀਕਲ ਪਾਰਟੀਆਂ ਖਾਣ ਤੇ, ਲੁੱਟਣ ਤੇ ਤੇ ਕੁੱਟਣ ਤੇ ਹੋ ਜਾਣ, ਤਾਂ ਉਦੋਂ ਆਮ ਲੋਕ ਹੀ ਉੱਠਣਗੇ, ਅਸੀਂ ਗੱਲ ਕਰਾਂਗੇ। ਨਹੀਂ ਤਾਂ ਦੱਸ ਦਿਓ ਕਿ ਬੁੱਢਾ ਨਾਲਾ ਸਹੀ ਹੈ? ਪਹਿਲਾਂ ਤਾਂ ਤੁਸੀਂ ਖੁਦ ਹੀ ਉਹਨੂੰ ਬੁੱਢਾ ਨਾਲਾ ਕਿਹਾ, ਉਹ ਬੁੱਢਾ ਦਰਿਆ ਸੀ। ਬੁੱਢਾ ਨਾਲਾ ਉਹਨੂੰ ਬਣਾਇਆ ਕਿਹਨੇ ਹੈ, ਦੱਸ ਦਿਓਗੇ? ਆ ਤੁਹਾਡੇ ਸੰਰਕਸ਼ਣ 'ਚ ਹੀ ਬਣਿਆ ਨਾ ਉਹ ਬੁੱਢਾ ਨਾਲਾ, ਜਿਹੜਾ ਕਿ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਨਾਂ ਦਿੱਤਾ ਸੀ ਜਿਹਨੂੰ, ਜਿੱਥੇ ਲੋਕ 80 ਦੇ ਗੇੜ 'ਚ ਨਹਾਉਂਦੇ ਵੀ ਹੁੰਦੇ ਸੀਗੇ। ਉਹਦਾ ਹਾਲ ਤੁਸੀਂ ਕੀ ਕੀਤਾ ਹੈ? ਇਹ ਸਭ ਤੁਹਾਡੇ ਵਰਗੇ ਪੋਲੀਟੀਸ਼ੀਅਨਾਂ ਦਾ ਹੀ ਕੰਮ ਹੈ ਨਾ ਤੇ ਹੁਣ ਵਾਲਿਆਂ ਦਾ।